ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team district Jalandhar ਚ ਪੈਂਦਾ ਭੋਗਪੁਰ ਉੱਥੇ ਪਹੁੰਚੀ ਹੈ ਔਰ ਇਸ ਸਮੇਂ ਮੇਰੇ ਨਾਲ ਕੈਪਟਨ ਗੁਰਮੇਲ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੁਰਮੇਲ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ। ਅੱਜ ਜੱਸਲ ਸਾਹਿਬ ਭੋਗਪੁਰ ਪਹੁੰਚੇ ਨੇ ਤੁਹਾਡੇ ਬੁਲਾਉਣ ਤੇ, ਔਰ ਕਿਸ ਤਰ੍ਹਾਂ ਦੇ ਵਿਚਾਰ ਲੱਗੇ ਔਰ ਕਿਹਨਾਂ ਸ਼ਬਦਾਂ ਵਿੱਚ ਉਹਨਾਂ ਦਾ welcome ਕਰਨਾ ਚਾਹੁੰਦੇ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਜੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਸੰਸਥਾ ਦੇ ਵਿੱਚ ਆਏ, ਬਹੁਤ ਬਹੁਤ ਧੰਨਵਾਦ। ਦੂਸਰਾ ਮੈਂ ਗੱਲ ਕਰਾਂ ਜੱਸਲ ਸਾਹਿਬ ਦੀ। ਅੱਜ ਜੱਸਲ ਸਾਹਿਬ ਦੇ ਵਿਚਾਰ ਬਹੁਤ ਡਿਟੇਲ 'ਚ ਸੁਣੇ। ਉਹਨਾਂ ਨੂੰ ਬਹੁਤ ਜ਼ਿਆਦਾ ਗੁਰਬਾਣੀ ਦਾ ਗਿਆਨ ਹੈ ਔਰ ਉਹਨਾਂ ਦਾ ਇੱਕ ਮਿਸ਼ਨ ਹੈ ਕਿ ਦੁਨੀਆ ਨੂੰ ਇਕਜੁੱਟ ਕਰਕੇ ਮਿਲ ਕੇ ਕੰਮ ਕਰੀਏ, ਸਾਰੇ ਮਿਲ ਕੇ ਕੰਮ ਕਰੀਏ। ਅੱਜ ਉਹਨਾਂ ਦੇ ਮਿਸ਼ਨ ਬਾਰੇ ਪੂਰੀ ਜਾਣਕਾਰੀ ਲਈ ਹੈ ਔਰ ਜਿਹੜਾ ਉਹਨਾਂ ਦਾ ਪਾਵਰ ਆਫ ਯੂਨਿਟੀ ਇੱਕ ਉਹਨਾਂ ਦਾ ਸੰਸਥਾ ਹੈ, ਉਹ ਵੀ ਬਹੁਤ ਸੋਸ਼ਲ ਯੂਨਿਟੀ, ਉਹ ਵੀ ਉਹ ਵੀ ਬਹੁਤ ਵਧੀਆ ਉਹਨਾਂ ਦਾ ਸੰਸਥਾ ਹੈ ਕਿ ਜਿਹੜੇ ਹਜ਼ਾਰਾਂ ਲੋਕਾਂ ਦੇ ਨਾਲ ਉਹ ਜੁੜੇ ਹੋਏ ਹੈ।
ਸੰਸਥਾ ਪਾਵਰ ਆਫ ਸੋਸ਼ਲ ਯੂਨਿਟੀ। ਹੂੰ
ਸਭ ਤੋਂ ਵਧੀਆ ਲੱਗਿਆ ਕਿ ਉਹਨਾਂ ਦਾ ਇੱਕ ਊਰਜਾ ਭਵਨ ਪਟਿਆਲੇ ਵਿੱਚ ਹੈ ਜੋ ਦੇਖਣ ਯੋਗ ਹੈ, ਤਾਂ ਅੱਜ ਉਹਨਾਂ ਨੇ ਉਹਦੇ ਬਾਰੇ ਦੱਸਿਆ।
ਹੂੰ ਜੀ।
ਜਲਦੀ ਹੀ ਅਸੀਂ ਆਪਣੀ ਟੀਮ ਲੈ ਕੇ ਪਟਿਆਲੇ ਪਹੁੰਚ ਕੇ ਉਹ ਜ਼ਰੂਰ ਉਹਨਾਂ ਦਾ ਭਵਨ ਦੇਖਾਂਗੇ, ਉਹਨਾਂ ਦੇ ਵਿਚਾਰ ਸੁਣਾਂਗੇ, ਉਹਨਾਂ ਦਾ ਏਮ ਸੁਣਾਂਗੇ ਔਰ ਉਹਨਾਂ ਦੇ ਨਾਲ ਪੱਕੇ ਦਿਲੋਂ ਜੁੜ ਕੇ ਰਵਾਂਗੇ।
AMBADKar ਊਰਜਾ ਭਵਨ ਪਟਿਆਲੇ ਦੇ ਵਿੱਚ ਹੈ, ਜੋ ਆਪਣੇ ਆਪ ਵਿੱਚ ਇੱਕ ਮਿਸਾਲ ਹੈ। ਔਰ ਹਮੇਸ਼ਾ ਜੱਸਲ ਸਾਹਿਬ ਕਹਿੰਦੇ ਕਿ ਨਾ ਤਖਤ ਬਣਾਉਣ ਦੀ ਜ਼ਰੂਰਤ ਹੈ, ਉਹ ਤਖਤ ਬਣੇ ਹੋਏ ਹੈ। ਕੀ ਇਸ ਤਰ੍ਹਾਂ ਦੇ ਤਖਤ ਹੋਰ ਵੀ ਪੰਜਾਬ ਵਿੱਚ ਹੋਣੇ ਚਾਹੀਦੇ?
ਹੋਣੇ ਚਾਹੀਦੇ ਆ, ਜ਼ਰੂਰ ਹੋਣੇ ਚਾਹੀਦੇ ਆ। ਸਾਰੇ ਲੋਕ ਆਪਣੀ ਆਪਣੀ ਜਗ੍ਹਾ ਕੋਸ਼ਿਸ਼ ਕਰਦੇ ਆ। ਸਾਡੀਆਂ ਵੀ ਆਰਮੀ ਦੀਆਂ ਕਈ ਸੰਸਥਾਵਾਂ ਜਿਨ੍ਹਾਂ ਨੇ ਆਪਣੇ ਦਫ਼ਤਰ ਖੋਲ੍ਹੇ ਹੋਏ ਆ ਔਰ ਉਹ ਵਧੀਆ ਤਰੀਕੇ ਨਾਲ ਸਮਾਜ ਦੀ ਸੇਵਾ ਕਰ ਰਹੇ ਆ, ਪਰ ਜੱਸਲ ਸਾਹਿਬ ਦੀ ਜਿਹੜੀ ਸੇਵਾ ਉਹ ਉਹ ਲਾ ਮਿਸਾਲ ਸੇਵਾ ਹੈ। ਇਸ ਤਰ੍ਹਾਂ ਦੀ ਸੇਵਾ ਦਿਲੋਂ ਜੁੜੇ ਹੋਏ ਆ। ਰਿਟਾਇਰਮੈਂਟ
ਕਦੋਂ ਆ ਰਹੇ ਹੋ ਪਟਿਆਲੇ? ਪਟਿਆਲੇ ਫਿਰ ਕਦੋਂ ਕੈਪਟਨ ਸਾਹਿਬ ਤੁਸੀਂ ਆਪਣੀ ਟੀਮ ਦੇ ਨਾਲ ਸ਼ਿਰਕਤ ਕਰ ਰਹੇ ਹੋ ਔਰ ਖਾਸ ਕਰਕੇ AMBADKar ਊਰਜਾ ਭਵਨ ਨੂੰ ਵੇਖਣ ਆ ਰਹੇ ਹੋ, ਔਰ ਉੱਥੇ ਕਿਸ ਤਰ੍ਹਾਂ ਕਿੰਨੀ ਪਲੈਨਿੰਗ ਦੇ ਨਾਲ ਉਹ ਸਾਰਾ ਕੁਝ ਤਿੰਨ ਮੰਜ਼ਲੀ ਬਿਲਡਿੰਗ ਉਸਾਰੀ ਗਈ ਹੈ ਔਰ ਕਦੋਂ ਸ਼ਿਰਕਤ ਕਰ ਰਹੇ ਹੋ?
ਅਸੀਂ ਬਹੁਤ ਜਲਦੀ ਕੋਸ਼ਿਸ਼ ਕਰਾਂਗੇ ਕਿ ਫਰਵਰੀ ਦੇ ਪਹਿਲੇ ਹਫ਼ਤੇ ਆਪਣੀ ਪੂਰੀ ਟੀਮ ਨੂੰ ਲੈ ਕੇ ਪਟਿਆਲੇ ਪਹੁੰਚਾਂਗੇ, ਉਹਨਾਂ ਦਾ ਜਿਹੜਾ ਊਰਜਾ ਭਵਨ ਉਹ ਦੇਖਾਂਗੇ ਔਰ ਉਹਨਾਂ ਦੇ ਵਿਚਾਰ ਸੁਣਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਉਸ ਇਲਾਕੇ ਦੇ ਜਿੰਨੇ ਵੀ ਸਾਡੇ ਐਕਸ ਸਰਵਿਸਮੈਨ ਆ ਉਹਨਾਂ ਨੂੰ ਬੁਲਾਵਾਂਗੇ ਔਰ ਇਹਨਾਂ ਦੇ ਨਾਲ ਜੋੜਨੇ ਦੀ ਕੋਸ਼ਿਸ਼ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ। ਸੋ ਦੋਸਤੋ, ਇਹ ਕੈਪਟਨ ਗੁਰਮੇਲ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਹੈ ਔਰ ਅੱਜ YouTube channel POSU-NAMA ਦੀ ਟੀਮ ਡਿਸਟ੍ਰਿਕਟ ਜਲੰਧਰ ਚ ਪੈਂਦਾ ਭੋਗਪੁਰ ਉੱਥੇ ਪਹੁੰਚੀ ਹੈ ਔਰ ਇਸ ਮੀਟਿੰਗ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਬਹੁਤ ਵਧੀਆ ਵਿਚਾਰ ਸ਼ੇਅਰ ਹੋਏ ਨੇ, ਬਹੁਤ ਵਧੀਆ ਗੱਲਾਂ ਇੱਕ ਦੂਜੇ ਦੇ ਨਾਲ, ਇੱਕ ਦੂਜੇ ਦੇ ਜਜ਼ਬਾਤਾਂ ਦਾ ਪਤਾ ਲੱਗਾ, ਕੌਮ ਵਾਸਤੇ, ਸਮਾਜ ਵਾਸਤੇ ਸਾਨੂੰ ਕਿਸ ਤਰ੍ਹਾਂ ਦੀ ਕਰਨ ਦੀ ਜ਼ਰੂਰਤ ਹੈ, ਇਸ ਬਾਰੇ ਪੂਰੀ ਡਿਟੇਲ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਹੈ।
Thank you ਜੀ।
ਇਸ ਸਮੇਂ ਦਾ ਮੇਰੇ ਨਾਲ ਸੂਬੇਦਾਰ ਸ਼ਿੰਗਾਰਾ ਸਿੰਘ ਜੀ ਜੁੜੇ ਨੇ। ਸ਼ਿੰਗਾਰਾ ਸਿੰਘ ਜੀ, ਜਿਸ ਵਿਚਾਰਧਾਰਾ ਦਾ ਜ਼ਿਕਰ ਜੱਸਲ ਸਾਹਿਬ ਕਰ ਰਹੇ ਆ, ਉਹ ਤੁਸੀਂ ਵੀ ਗੱਲਬਾਤ ਸੁਣੀ ਹੈ, ਔਰ ਕੀ ਸਾਡੇ ਸਮਾਜ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਜ਼ਰੂਰਤ ਹੈ?
ਅੱਜ ਜੱਸਲ ਸਾਹਿਬ ਨੇ ਜੋ ਵੀ ਦੱਸਿਆ ਹੈ, ਉਹਦੇ ਨਾਲ ਸਾਨੂੰ ਵੀ ਬਹੁਤ ਜ਼ਿਆਦਾ ਜਾਗਰਤੀ ਆਈ ਹੈ, ਕਿਉਂਕਿ ਇੰਨਾ ਪਹਿਲਾਂ ਆਪਾਂ ਨੂੰ ਸੀ, ਅੱਜ ਦੇ ਲੈਕਚਰ ਨਾਲ ਸਾਨੂੰ ਥੋੜ੍ਹਾ ਜਿਹਾ ਹੋਰ ਜਗਾਤਾ। ਇਹ ਬਹੁਤ ਵਧੀਆ ਜੋ ਵੀ ਇਹ ਕੰਮ ਉੱਥੇ ਜੋ ਕਰ ਰਹੇ ਹੈ ਪਟਿਆਲੇ ਦੇ ਵਿੱਚ, ਤੇ ਉਹ ਸਾਡੇ ਬਹੁਤ ਜ਼ਿਆਦਾ ਪਸੰਦ ਆਇਆ।
ਪਟਿਆਲੇ
ਅਸੀਂ ਸਾਰੀ ਟੀਮ ਨੂੰ ਲੈ ਕੇ ਵੀ ਉੱਥੇ ਪਹੁੰਚਾਂਗੇ।
ਜੀ।
ਪਰ ਇਹ ਜਿਹੜਾ ਅੱਜ ਦਾ ਸਮਾਜ ਦੇ ਦੁਆਰੇ ਸਾਡੇ ਗੁਰੂਆਂ ਬਾਰੇ ਦੱਸਿਆ, ਗੁਰੂ ਰਵਿਦਾਸ ਮਹਾਰਾਜ ਜੀ, ਡਾਕਟਰ AMBADKar ਸਾਹਿਬ ਬਾਰੇ ਜਿਹੜਾ ਦੱਸਿਆ ਹੈ, ਜਿੰਨੀਆਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਆ, ਤੇ ਉਹ ਸਾਰੀਆਂ ਕੁਰਬਾਨੀਆਂ ਨੂੰ ਅੱਜ ਇਹਨਾਂ ਨੇ ਸਾਨੂੰ ਯਾਦ ਕਰਾਤਾ ਆ।
ਹੂੰ ਆਹ
ਔਰ ਮੈਂ ਸਾਰਿਆਂ ਦੇ ਅੱਗੇ ਇਹ ਬੇਨਤੀ ਕਰਦਾ ਕਿ ਐਸੇ ਲੈਕਚਰ ਸੁਣਿਆ ਕਰੋ। ਆਹ ਜਿਹੜੇ ਫੋਨਾਂ ਫਾਨਾਂ ਦੇ ਦੂਸਰੇ ਆ, ਇਹ ਇਹ ਛੱਡੋ, ਇੱਦਾਂ ਦੇ ਆਓ ਜੋ ਕਿ ਸਾਡੇ ਵਿੱਚ ਜਾਗਤਰੀ ਆਵੇ, ਜਾਗਰਤੀ ਆਵੇ, ਕਿਉਂਕਿ ਸਾਨੂੰ ਸਾਡੇ ਗੁਰੂਆਂ ਨਾਲ, ਸਾਡੇ ਪੁਰਾਣੇ ਸ਼ਹੀਦਾਂ ਨਾਲ, ਸਾਡੇ ਆਹ ਜਿਹੜੇ ਹੈਗੇ ਆ ਅਵਤਾਰ, ਇਹਨਾਂ ਨਾਲ ਸਾਨੂੰ ਇਹ ਇਸ ਮਾਰਗ ਦੇ ਉੱਤੇ ਚੱਲਣਾ ਦੱਸਿਆ।
ਹੂੰ
ਡਾਕਟਰ AMBADKar ਸਾਹਿਬ ਨੇ ਸਾਨੂੰ ਇਸ ਮਾਰਗ ਦੇ ਉੱਤੇ ਚੱਲਣਾ ਸਿਖਾ ਲਿਆ ਹੈ।
ਜੀ।
ਔਰ ਇਹ ਮਾਰਗ ਜਿਹੜਾ ਹੈ, ਇਹ ਬੜਾ ਤਿਲਕਵਾਂ ਮਾਰਗ ਹੈ। ਇੱਧਰ ਨੂੰ ਥੋੜ੍ਹਾ ਜਿਹਾ ਹੋਵਾਂਗੇ ਤਾਂ ਇੱਕਦਮ ਥੱਲੇ ਜਾਵਾਂਗੇ, ਪਰ ਜੇ ਅਸੀਂ ਇਹ ਸਿੱਧੇ ਚੱਲੇ ਗਏ ਤਾਂ ਇਹਦੇ ਨਾਲ ਦੇ ਕੋਈ ਸਵਰਗ ਵੀ ਹੈ ਨਹੀਂਗਾ। ਸਭ ਤੋਂ ਜ਼ਿਆਦਾ ਸਵਰਗ ਇਹ ਹੈ, ਔਰ ਜਿਨ੍ਹਾਂ ਨੇ ਸਾਨੂੰ ਇਹ ਇਸ ਮਾਰਗ 'ਤੇ ਲਾਇਆ। ਲੇਕਿਨ ਅੱਜ ਦਾ ਜਿਹੜੀ ਸਾਡੀ ਆ ਮੀਟਿੰਗ ਰਹੀ ਹੈ, ਅੱਜ ਜੋ ਵੀ ਅਸੀਂ ਲੈਕਚਰ ਸੁਣਿਆ ਹੈ, ਇਹ ਲੈਕਚਰ ਦਾ ਅਸੀਂ ਬਹੁਤ, ਸਾਡੀ ਟੀਮ ਵੀ ਸਾਰੀ ਜਿਹੜੀ ਬੜੀ ਪ੍ਰਭਾਵਿਤ ਹੋਈ ਹੈ ਇਹਨਾਂ ਤੋਂ, ਅਤੇ ਬਹੁਤ ਚੰਗਾ ਲੈਕਚਰ ਹੋਇਆ। ਮੈਂ ਸਾਰਿਆਂ ਅੱਗੇ ਇਹ ਬੇਨਤੀ ਕਰੂੰਗਾ ਕਿ ਐਸਾ ਲੈਕਚਰ ਜਿਹੜਾ ਇਹ ਰੋਜ਼ ਸੁਣਿਆ ਕਰੋ, ਤਾਂ ਕਿ ਸਾਡੇ ਵਿੱਚ ਥੋੜ੍ਹੀ ਜਾਗਰਤੀ ਆਵੇ ਔਰ ਅਸੀਂ ਵੀ ਇਸ ਤਰ੍ਹਾਂ ਸਮਾਜ ਦੀ ਸੇਵਾ ਜਿਹੜੀ ਆ ਉਹ ਕਰ ਸਕੀਏ।
ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ।